Okay. ਆਰੇ ਐ ਮੈਸਰ ਮਜੀਠੀਏ ਦਾ ਨਾ ਆਇਆ ਹੋਇਆ ਪਿਛਟਾ ਘਰ ਘਰ ਬਚਾਉਣ ਵਾਲਾ ਇੱਕ ਬਚੀ ਹੈ ਇਹ ਆਲਾ ਭਰਾ ਇੱਕ ਰੋਡਾ ਮੱਕੜ ਕੇ ਆਉਂਦੇ ਆ ਇਹ ਭਰਾਵਾ ਪਟਿਆਮੂਰੀ ਆ ਕੇ ਇੱਕ ਪਾਸੇ ਪਾਰ ਸਰਕਾਰ ਆ ਸਮਝਾ ਮੇਰਾ ਨਾਮ ਹੈਗਾ ਗੁਰਦੀਪ ਸਿੰਘ ਭਾਰਤੀ ਸਿੰਘ ਟਕੌਂਦਾ ਜਿਹਦੀ ਧਨੇਰ ਗਵਾਈ ਕਰਤਾ ਸੂਬਾ ਸੀਨੀਅਰ ਮੀਤ ਪ੍ਰਧਾਨ ਰਾਮਪਰਾ ਕੀ ਹੋਇਆ ਜੀ ਅੱਜ ਅਸੀਂ ਨਾ ਸੰਯੁਕਤ ਮੋਰਚੇ ਦੇ ਸੱਦੇ ਤੇ ਦੋ ਕਿਸਾਨ ਜਥੇਬੰਦੀਆਂ ਵੱਲੋਂ ਵਿਖੇ ਜੋ ਕਰਾਹਾ ਤੇ ਵੀ ਕਿਉਂ ਟਕਾਉਂਦਾ ਤੇ ਇੱਕ ਮਤਲਬ ਮਲੂਕ ਦੀ ਜਥੇਬੰਦੀ ਆ ਉਹਦੇ ਵੱਲੋਂ ਵੀ ਪੰਜਾਬ ਕਿਸਾਨ ਜਥੇ ਨੇ ਉਹਦੇ ਹੋਰ ਵੀ ਸਾਥੀ ਆਏ ਨੇ ਅਸੀਂ ਮਤਲਬ ਛਤ ਵੀ ਢੰਗ ਦੇ ਨਾਲ ਜਿਹੜੀਆਂ ਸਾਡੀਆਂ ਡਿਮਾਂਡਾਂ ਸੀਗੀਆਂ ਉਹ ਮਤਲਬ ਬੱਲੋ ਵਾਲਾ ਜਿਹੜਾ ਸ਼ੋਭ ਕਰਨ ਸੀਗਾ ਉਹਦੇ ਸਿੱਧੀ ਗੋਲੀ ਮਾਰੀ ਆ ਉਹਨੂੰ ਇਨਸਾਫ ਦੋਨੋਂ ਵਾਸਤੇ ਜਿਹੜੇ ਉੱਥੇ 400 ਬੰਦੇ ਜ਼ਖਮੀ ਕੀਤੇ ਆ ਥਰੂਗਰ ਛੱਡਿਆ ਗੋਲੀਆਂ ਕੱਲ ਗੱਡੇ ਆ ਜਾਂ 700 ਸੀ ਰਸਾਬਾ ਕਿਸਾਨ ਹੋਇਆ ਸੀ ਉਹਨੂੰ ਇਨਸਾਫ ਦੋਨੋਂ ਵਾਸਤੇ ਚਾਰ ਕਿਸਾਨ ਲਖੀਰਪੁਰ ਖੀਰੀਚ ਸਾਡੇ ਟੋਨੀ ਮਿਸਰਾ ਤੇ ਉਹਨਾਂ ਨੇ ਸ਼ਹੀਦ ਕੀਤੇ ਸੀ ਗੱਡੀਆਂ ਚੜਾ ਕੇ ਉਹਨਾਂ ਨੂੰ ਸਾਫ ਦਰੋਂ ਵਾਸਤੇ ਅਰ ਅਸੀਂ ਇੱਥੇ ਡਿਮਾਂਡ ਕਰਨ ਆਏ ਸੀਗੇ ਕਿ ਐਮਐਸਪੀ ਲਾਗੂ ਹੁਣ ਤੱਕ ਕੋਈ ਨਹੀਂ ਕੀਤੀ ਗਈ ਸੰਜੋ ਆਪਣਾ ਸੁਆਮੀਨਾਥ ਦੀ ਰਿਪੋਰਟ ਕੋਈ ਲਾਗੂ ਕੀਤੀ ਗਈ ਕਰਜ਼ੇ ਤੇ ਲਖੀਰ ਕੋਈ ਨਹੀਂ ਮਾਰੀ ਜਾ ਰਹੀ ਜੇ ਕੋਆਪਰੇਟ ਘਰਾਣਾ ਦਾ ਕਰਜ਼ਾ ਮਾਪ ਹੋ ਸਕਦਾ ਇਹ ਸ਼ਾਂਤਮਈ ਅਸੀਂ ਸਵਾਲ ਕਰਨ ਆਏ ਸੀਗੇ ਪਰ ਪੁਲਸ ਦੇ ਮਤਲਬ ਉਸ ਅਧਿਕਾਰੀ ਸੀ ਜਿਹੜੇ ਜਿਹੜੇ ਕਿ ਸ਼ਰਮ ਗੰਦੀਆਂ ਗਾਲਾਂ ਸਾਡੇ ਬਜ਼ੁਰਗਾਂ ਦੀਆਂ ਪੱਗਾਂ ਉਹਨਾਂ ਦੇ ਡਾਂਗਾ ਸ਼ਰਮ ਮਾਰੀਆਂ ਤੇ ਸੁਗੋਂ ਦੀ ਕਹਿ ਰਹੇ ਸੀਗੇ ਅਸੀਂ ਤਾਂ ਆ ਹੀ ਕਰਾਂਗੇ ਅਸੀਂ ਮੈਂ ਤਾਂ ਦੱਸਣਾ ਚਾਹੁੰਦਾ ਭਗਵਾਨ ਸਰਕਾਰ ਨੂੰ ਜਿਹੜਾ ਕਹਿੰਦਾ ਕਿ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਦੋਂ ਵੀ ਰੋਸ ਪ੍ਰਦਰਸ਼ਨ ਕਰੋਗੇ ਕਿਸੇ ਦੀ ਪੱਗ ਨਹੀਂ ਲਊਗੀ ਤੇ ਅੱਜ ਛਰਿਆਂ 'ਚ ਪੱਗਾਂ ਲਾ ਰਹੀਆਂ ਜਾਂ ਤਾਂ ਇਹਨਾਂ ਨੂੰ ਨੱਥ ਪਾ ਲੈ ਜਿਹੜੇ ਕੁਝ ਅਧਿਕਾਰੀਆ ਤੇ ਨਹੀਂ ਆਉਣ ਵਾਲੇ ਸਮੇਂ 'ਚ ਫਿਰ ਪਿੰਡਾਂ 'ਚ ਵੜਨਾ ਤੇਰਾ ਵੀ ਦੁੱਬ ਰਊਗਾ ਇਹਨਾਂ ਨੂੰ ਵੀ ਕਹਿੰਦੇ ਆ ਬੀਜੇਪੀ ਨੂੰ ਤੇ ਇਥੋਂ ਦੇ ਪ੍ਰਸ਼ਾਸਨ ਨੂੰ ਵੀ ਕੋਈ ਗੱਲ ਨਹੀਂ ਪਿੰਡਾਂ 'ਚ ਆਇਓ ਫਿਰ ਵੇਖਾਂਗੇ ਕਿਵੇਂ ਰੋਕਦੇ ਸਾਨੂੰ ਸੈਲਚੀ ਇਹ ਸਾਰਾ ਕੁਝ ਤੁਸੀਂ ਕੀਤਾ ਕੁੱਟਮਾਰ ਕੀਤੀ ਆ ਔਰ ਸਾਡਾ ਰਾਈਟ ਆ ਡੈਮੋਕਰੇਟ ਰਾਈਟ ਆ ਵਿਰੋਧ ਕਰਨਾ ਇਹ ਸਾਡੇ ਰਾਈਟ ਨੂੰ ਰੋਕਣ ਦੇ ਸਾਥੇ ਮੈਂ ਖੁਦ ਸਵਾਰ ਖੜਾ ਕੀਤਾ ਮਖ ਵੀ ਧਾਰਮਿਕ ਸਤਾਣਾ ਦੇ ਵਿੱਚ ਕੋਈ ਵੀ ਪਾਰਟੀ ਚੋਣ ਆਮਦਾ ਪ੍ਰਚਾਰ ਨਹੀਂ ਕਰ ਸਕਦੀ ਕਹਿੰਦੇ ਇਹਦਾ ਚੋਣ ਕਮਿਸ਼ਨ ਆਪੇ ਪੁੱਛੂਗਾ ਉਹ ਚੋਣ ਕਮਿਸ਼ਨ ਕਿੱਥੇ ਆ ਭਰਾ ਮੰਦਰ ਚ ਆ ਕੇ ਉਹ ਆਪਦੀ ਰੈਲੀ ਕਰ ਰਹੀ ਆ ਮੀਟਿੰਗ ਕਰ ਰਹੀ ਆ ਸੱਤੀ ਸਗਰਮੀਆਂ ਕਰ ਰਹੀ ਆ ਉਹਦੇ ਕਾਰਵਾਈ ਕਿਉਂ ਨਹੀਂ ਸਾਡੇ ਕਿਸਾਨਾਂ ਤੇ ਕਾਰਵਾਈ ਕਿਉਂ ਵੀ ਅਸੀਂ ਇਹ ਸਾਥ ਵਿੱਚ ਟੱਕ ਦੇ ਨਾਲ ਵਿਰੋਧ ਕਰਨ ਆਏ ਸੀਗੇ ਇਸ ਕਰਕੇ ਅਸੀਂ ਇਹ ਵਿਰੋਧ ਜਾਰੀ ਰੱਖਾਂਗੇ ਜਿੰਨਾ ਚਿਰ ਮਤਲਬ ਸਾਡਾ ਮਸਲਾ ਹੱਲ ਨਹੀਂ ਮੇਰਾ ਨਾਮ ਹਰਜਿੰਦਰ ਸਿੰਘ ਹੈ ਅਸੀਂ ਸੰਯੁਕਤ ਮੋਰਚੇ ਦਾ ਸੱਦੇ ਵੱਲੋਂ ਦੋ ਜਥੇਬੰਦੀਆਂ ਭਾਰਤੀ ਕਿਸਾਨ ਜਨ đoàn ਇਕਤਾ ਅਗਰਾਹਾ ਤੇ ਬੀਕੇ ਜੋ ਇਕਤਾ ਢਕਾਉਂਦਾ ਮਨਜੀਤ ਸਿੰਘ ਧਨੇਰ ਵਾਲੀ ਜਥੇਬੰਦੀ ਵੱਲੋਂ ਸਾਂਝਾਂ ਤੌਰ ਤੇ ਜਿਹੜਾ ਇਸ ਸਕੀਮ ਦਾ ਸੱਦਾ ਹੈ ਉਹਨੂੰ ਲਾਗੂ ਕਰਨ ਦੀ ਖਾਤਰ ਜਿਹੜਾ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਪੰਜਾਬ ਦੀ ਧਰਤੀ ਤੇ ਪੈਰ ਧਰੂ ਉਹਨਾਂ ਨੂੰ ਉਹਦਾ ਵਿਰੋਧ ਕਰਨ ਦੀ ਖਾਤਰ ਅਸੀਂ ਮੋੜ ਮੰਡੀ ਦੇ ਵਿੱਚ ਇਕੱਠੇ ਹੋਏ ਅੱਜ ਇਕੱਠੇ ਹੁੰਦਿਆ ਸਾਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਧਰਮਸ਼ਾਲਾ ਦੇ ਵਿੱਚ ਆਉਣਾ ਹੈ ਹਾਲਾਂਕਿ ਧਰਮਸ਼ਾਲਾ ਦੇ ਵਿੱਚ ਗੈਰ ਕਾਨੂੰਨੀ ਐ ਆ ਜਾਬਤੇ ਦੇ ਅਨਸਾਰ ਵੀ ਪਰ ਜਦੋਂ ਅਸੀਂ ਆ ਚੌਕ ਦੇ ਵਿੱਚ ਦਾਖਲ ਹੋਏ ਆ ਕੇ ਖੜੇ ਆ ਖੜਦਿਆ ਸਾਰ ਕੁਝ ਪੁਲਿਸ ਮੁਲਾਜ਼ਮ ਜਿਹੜੇ ਬਹੁਤ ਸਾਰੇ ਚੱਕੇ ਹੋਏ ਸੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਕੋਈ ਲਾਗਾ ਨਹੀਂ ਦੇਗਾ ਨਹੀਂ ਸਾਡੇ ਬਜ਼ੁਰਗ ਕਿਸਾਨਾਂ ਦੇ ਡਾਂਗਾ ਵੀ ਮਾਰੀਆਂ ਪੱਗਾਂ ਵੀ ਲਾਈਆਂ ਧੱਕਾ ਮੁਕੀ ਵੀ ਕੀਤੀ ਐ ਅਸੀਂ ਪੰਜਾਬ ਸਰਕਾਰ ਨੂੰ ਇਸ ਕੱਲ ਦਾ ਸੁਨੇਹਾ ਦੇਣਾ ਚਾਹੁੰਦੇ ਆ ਇਹੋ ਜੇ ਪੁੱਛਰੇ ਹੋਏ ਅਫਸਰਾਂ ਦੇ ਜੇ ਤੁਸੀਂ ਨਾਥ ਨਹੀਂ ਪਾਉਂਦੇ ਤੁਸੀਂ ਕੱਲ ਨੂੰ ਪਿੰਡਾਂ ਦੇ ਵਿੱਚ ਆਪ ਨੇ ਆਉਣਾ ਐ ਅਸੀਂ ਆਪ ਦਾ ਵਿਰੋਧ ਹਜੇ ਤੱਕ ਨਹੀਂ ਕਰਨਾ ਚਾਹੁੰਦੇ ਸੀ ਪਰ ਜੇ ਆਹ ਪੁਲਿਸ ਮੁਲਾਜ਼ਮ ਐੇ ਕਰਨਗੇ ਸਾਡੇ ਨਾਲ ਸਾਡੀ ਮਜਬੂਰੀ ਬਣੂਗੀ ਅਸੀਂ ਪਿੰਡਾਂ ਦੇ ਵਿੱਚ ਛੋਡੇ ਨਾਲ ਵੀ ਦੋ ਹੱਥ ਦੇਖਾਂਗੇ ਕਿਉਂਕਿ ਦਿੱਲੀ ਦੇ ਵਿੱਚ 700 ਕਹਾਂ ਕਿਸਾਨ ਸ਼ਹੀਦ ਹੋ ਗਿਆ ਐਨ ਐਮ ਐਸ ਪੀ ਵਾਲੀ ਗੱਲ ਉੱਥੇ ਖੜੀ ਐ ਸਾਡੇ ਦੋ ਬਾਰਡਰਾਂ ਦੇ ਉੱਤੇ ਇੱਕ ਸਾਲ ਅੱਜ ਵੀ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਬੈਠੇ ਐ ਕੋਈ ਸੁਣਵਾਈ ਨਹੀਂ ਸਾਡੀ ਹੋਈ ਉਲਟਿਆ ਸਾਨੂੰ ਸਾਡੇ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਆ ਕੇ ਕੁੱਟਣ ਇਹ ਬੀ ਜੀ ਪੀ ਵਾਲੇ ਅਸੀਂ ਕਹਾਂਗੇ ਬੀ ਜੀ ਪੀ ਦੇ ਸ਼ਿਕਾਰੀ ਹੋਏ ਪੁਲਿਸ ਅਧਿਕਾਰੀ ਐ ਇਹ ਇਹ ਸਹਿਯੋਗ ਨਹੀਂ ਕਰਾਂਗੇ ਅਸੀਂ ਅਸੀਂ ਭਗਵੰਤਪਾਲ ਸਾਹਿਬ ਨੂੰ ਇਹ ਸਨੇਹਾ ਦੇਣਾ ਚਾਹਦੇ ਵੀ ਇਹ ਪੁੱਛ ਰਹੇ ਹੋ ਜਾਂਦੇ ਨੱਥ ਪਾਓ ਜੇ ਵਿਰੋਧ ਦਰਜ ਕਰਾਉਣਾ ਐ ਅਸੀਂ ਪੂਰੇ ਐਸ ਕੇ ਵੱਲੋਂ ਅਸੀਂ ਲਗਾਤਾਰ ਜਾਰੀ ਰਹਾਗੇ ਜਿੱਥੇ ਮਰਜੀ ਇਹ ਪੁਲਿਸ ਲੈ ਆ ਕਰਨ ਪਿੰਡਾਂ ਦੇ ਵਿੱਚ ਪੁਲਿਸ ਲੈ ਕੇ ਹੁਣ ਅਸੀਂ ਪਿੰਡਾਂ ਦੀਆਂ ਫਿਰਨੀਆਂ ਤੇ ਦਾਖਲ ਨਹੀਂ ਹੁੰਦੇ ਬੀਜੇਪੀ ਵਾਲਿਆਂ ਨੂੰ ਹੁਣ ਨਹੀਂ ਦਿੰਦੇ ਹੈਗੇ ਅੱਜ ਤੋਂ ਬਾਅਦ ਜਿਹੋ ਜਿਹੇ ਅੱਜ ਇਹਨਾਂ ਨੇ ਹਾਲਤ ਪੈਦਾ ਕੀਤੀ ਹੈ ਪਿੰਡਾਂ ਦੇ ਫਿਰਨੀਆਂ ਤੇ ਆ ਕੇ ਟਕਰਾਂਗੇ ਇਹਨਾਂ ਦੇ ਨਾਲ